ਚਲੋ।
ਸਾਬਕਾ ਸੈਨਿਕ ਬਿਊਰੋ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਮੀਟਿੰਗ ਦਾ ਜੋ ਮਕਸਦ ਹੈ, ਪਹਿਲਾਂ ਦੀ ਤਰ੍ਹਾਂ ਹੀ ਹੁੰਦਾ ਹੈ। ਜਿਸ ਤਰ੍ਹਾਂ ਪਹਿਲਾਂ ਇਸ ਵਾਰ ਡੀਏ ਦੋ ਪਰਸੈਂਟ ਵਧਿਆ, ਦੋ ਪਰਸੈਂਟ ਵਧ ਗਿਆ, ਪਰ ਆਪਣੇ ਕੋਲ ਅਜੇ ਤੱਕ ਆਇਆ ਨਹੀਂ ਹੈ ਕੁਛ ਵੀ। ਬਾਕੀ ਜੋ ਸਰਕਾਰਾਂ ਦੀਆਂ ਨੀਤੀਆਂ ਨੇ, ਉਹ ਵੀ ਤੁਹਾਨੂੰ ਪਤਾ ਹੈ। ਹੁਣ ਜੋ ਅੱਠਵਾਂ ਪੇ ਬੋਰਡ ਹੈ, ਅੱਠਵੇਂ ਪੇ ਬੋਰਡ ਦੇ ਵਿੱਚ ਸਰਕਾਰਾਂ ਤੁਹਾਨੂੰ ਪੇ ਬੋਰਡ ਤੋਂ ਬਾਹਰ ਰੱਖਣ ਦੀ ਸਾਜ਼ਿਸ਼ ਕਰ ਰਹੀਆਂ ਨੇ ਕਿ ਐਕਸ ਸਰਵਿਸਮੈਨ ਨੂੰ ਜਿਹੜੇ ਨੇ, ਇਹਨਾਂ ਨੂੰ ਅੱਠਵੇਂ ਪੇ ਬੋਰਡ ਤੋਂ ਬਾਹਰ ਕੀਤਾ ਜਾਵੇ, ਜਦ ਕਿ ਜੋ ਉਪਲਬਧੀਆਂ ਹਾਜ਼ਰ ਵਾਲੇ ਕਰਦੇ ਨੇ, ਉਹੀ ਉਪਲਬਧੀਆਂ ਤੁਸੀਂ ਵੀ ਕਰਕੇ ਆਏ ਹੋ। ਤੁਸੀਂ ਲੜਾਈਆਂ ਲੜੀਆਂ ਇਹਦੇ ਵਿੱਚ ਤੁਸੀਂ,
ਅਸੀਂ ਤਾਂ ਤਿੰਨ ਤਿੰਨ ਲੜਾਈਆਂ ਲੜੀਆਂ ਨੇ।
ਤੇ ਉਹਦਾ ਸਾਰਾ ਕੁਝ ਤੁਹਾਡਾ ਸਰਕਾਰ ਖੂਹ ਦੇ ਵਿੱਚ ਪਾ ਰਹੀ ਹੈ। ਲੜਾਈਆਂ ਲੜੀਆਂ ਸਭ ਕੁਝ ਬੇਕਾਰ ਹੋ ਰਿਹਾ ਤੁਹਾਡਾ। ਸਰਕਾਰ ਦਾ ਜੋ ਨੈਗੇਟਿਵ ਸੋਚ ਹੈ, ਇੰਨੀ ਇੰਨੀ ਨੈਗੇਟਿਵ ਸੋਚ ਨਹੀਂ ਚਾਹੀਦੀ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਨਹੀਂ ਕੀਤਾ ਕਿ ਜਿਹੜੇ ਐਕਸ ਸਰਵਿਸਮੈਨ ਹੈ, ਉਹ ਪੇ ਬੋਰਡ ਦੇ ਵਿੱਚੋਂ ਬਾਹਰ ਕੀਤੇ ਜਾਣ। ਪਹਿਲੀ ਗੱਲ ਤੇ ਇਹ ਸਰਕਾਰ ਨੇ ਸਾਡਾ ਡੀਏ ਦੇ ਵਿੱਚ ਸਾਨੂੰ ਬਿਲਕੁਲ ਜ਼ੀਰੋ ਰੱਖਿਆ ਹੋਇਆ ਹੈ। ਅੱਜ ਤੱਕ ਕਿਸੇ ਸਰਕਾਰ ਦੇ ਵਿੱਚ ਆਪਾਂ ਵੀ ਇੰਨੀਆਂ ਨੌਕਰੀਆਂ ਕਰਕੇ ਆਏ, ਦੋ ਪਰਸੈਂਟ, ਇੱਕ ਪਰਸੈਂਟ ਡੀਏ ਨਹੀਂ ਕਦੇ ਵਧਿਆ। ਪੰਜ ਪਰਸੈਂਟ ਤੋਂ ਥੱਲੇ ਡੀਏ ਕਾਂਗਰਸ ਸਰਕਾਰ 'ਚ ਕਦੇ ਨਹੀਂ ਸੀ ਵਧਿਆ। ਪੰਜ ਪਰਸੈਂਟ ਤਾਂ ਨਾਰਮਲ ਸੀ ਤੇ ਇੱਥੇ ਹੁਣ ਇੱਕ ਪਰਸੈਂਟ, ਦੋ ਪਰਸੈਂਟ। ਅੱਜ ਤੁਸੀਂ ਮਹਿੰਗਾਈ ਦਾ ਰੇਟ ਦੇਖੋ, ਇੱਕ ਘਿਓ ਸਾਢੇ ਪੰਜ ਸੌ, ਛੇ ਸੌ ਤਾਂ ਮੇਰੇ ਖਿਆਲ ਘਿਓ ਹੀ ਹੋਣਾ, ਤੇ ਡੀਏ ਦੋ ਪਰਸੈਂਟ, ਇਹਦੇ ਵਿੱਚੋਂ ਇੱਕ ਓ ਆਰ ਦਾ ਮੇਰੇ ਖਿਆਲ ਤਿੰਨ ਜਾਂ ਸਾਢੇ ਤਿੰਨ ਸੌ ਰੁਪਇਆ ਵੱਧਦਾ ਦੋ ਪਰਸੈਂਟ ਡੀਏ ਨਾਲ, ਵੱਧ ਤੋਂ ਵੱਧ ਚਾਰ ਸੌ ਵੱਧ ਗਿਆ ਹੋਊਗਾ, ਇਹ ਤੋਂ ਵੱਧ ਨਹੀਂ ਵੱਧਦਾ। ਜੇ ਸੌ ਦਾ ਸਾਢੇ ਛੇ ਸੌ ਵੱਧਦਾ, ਆਨਰੇਰੀ ਵਾਲਾ ਦਾ ਨੌ ਸੌ ਵੱਧ ਜੂ। ਇੰਨੇ ਕੁ ਪੈਸੇ ਵਧਾਉਣ ਨਾਲ ਕੀ ਫਰਕ ਪੈਂਦਾ? ਡੀਏ ਦਾ ਸਰਕਾਰ ਨੇ ਅਗਰ ਵਧਾਉਣਾ ਤੇ ਘੱਟੋ ਘੱਟ ਵੀ ਪੰਜ ਪਰਸੈਂਟ, ਚਾਰ ਪਰਸੈਂਟ ਤੋਂ ਥੱਲੇ ਡੀਏ ਨਹੀਂ ਵਧਣਾ ਚਾਹੀਦਾ। ਸਰਕਾਰਾਂ ਆਪ ਦੇ ਤਾਂ ਸੋਚਦੀਆਂ ਨੇ। ਹੁਣ ਮੋਦੀ ਉਹਨਾਂ ਨੇ ਆਪ ਦੀ ਤਾਂ ਚੌਵੀ ਹਜ਼ਾਰ ਰੁਪਇਆ ਤਨਖਾਹ ਵਧਾ ਲਈ ਮਹੀਨੇ ਦੀ ਐਮਪੀਆਂ ਦੀ, ਤੇ ਇਹਨਾਂ ਦੇ ਖਰਚੇ ਜ਼ਿਆਦਾ ਨੇ, ਜਦ ਕਿ ਇਹਨਾਂ ਨੂੰ ਲੁੱਟ ਖਸੁੱਟ ਵੀ ਬਥੇਰੀ ਇਹਨੇ। ਤਾਂ ਸਾਡੇ ਕੋਲ ਤਾਂ ਉਹੀ ਹੈ ਜਿਹੜਾ ਸਾਡਾ, ਅਸੀਂ ਆਪਣੀ ਮਿਹਨਤ ਕਰਕੇ ਆਏ, ਸਾਡੀ ਪੈਨਸ਼ਨ ਹੈ, ਉਹਦੇ ਉੱਤੇ ਵੀ ਸਾਨੂੰ ਕੁਛ ਨਹੀਂ ਮਿਲ ਰਿਹਾ। ਸਾਡੀ ਇਹ ਸਰਕਾਰ ਨੂੰ ਅਸੀਂ ਕੋਸ਼ਿਸ਼ਾਂ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਜੋ ਐਕਸ ਸਰਵਿਸਮੈਨ ਨੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਫੌਜ ਚੋਂ ਵੱਖ ਨਾ ਕੀਤਾ ਜਾਵੇ। ਇਹਨਾਂ ਦੀਆਂ ਜਿਹੜੀਆਂ ਉਪਲਬਧੀਆਂ ਨੇ, ਇਹਨਾਂ ਨੂੰ ਧਿਆਨ 'ਚ ਰੱਖੋ। ਲੜਾਈਆਂ ਲੜਨੀਆਂ ਕੋਈ ਮਾਮੂਲੀ ਗੱਲ ਨਹੀਂ ਹੈ। ਤਿੰਨ ਤਿੰਨ ਲੜਾਈਆਂ ਲੜੀਆਂ ਹੋਈਆਂ ਨੇ, ਅਮਰ ਸਿੰਘ ਸਾਹਿਬ ਨੇ ਤਿੰਨ ਲੜਾਈਆਂ ਲੜੀਆਂ ਹੋਈਆਂ ਨੇ।
ਅੱਛਾ,
ਲੜਾਈ ਮਲਕੀਤ ਨੇ ਵੀ ਲੜੀ ਹੋਣੀ ਮੇਰੇ ਹਿਸਾਬ ਨਾਲ,
ਆਪਣੀ ਐਸੋਸੀਏਸ਼ਨ ਦੀਆਂ ਉਪਲਬਧੀਆਂ ਨੇ।
ਠੀਕ ਹੈ। ਤੇ ਅਸੀਂ ਵੀ ਲੜਾਈਆਂ ਦੇ ਵਿੱਚ ਲੜਾਈਆਂ ਦੇ ਵਿੱਚ ਤਿੰਨ ਵਾਰ ਤਾਂ ਅਸੀਂ ਬਾਰਡਰਾਂ 'ਤੇ ਲੱਗ ਚੁੱਕੇ ਹਾਂ। ਪੈਨਸ਼ਨ ਆਉਣ ਤੋਂ ਪਹਿਲਾਂ ਤਿੰਨ ਤਿੰਨ ਵਾਰ ਅਸੀਂ ਬਾਰਡਰ 'ਤੇ ਪੂਰੇ ਸਾਰੇ ਲੜਾਈ ਦੀਆਂ ਤਿਆਰੀਆਂ ਕਰਕੇ ਫਿਰ ਆਏ ਹਾਂ। ਉਹ ਸੀਜ਼ ਫਾਇਰ ਹੋ ਗਿਆ ਬਾਅਦ ਵਿੱਚ, ਠੀਕ ਆ ਵੀ ਨਹੀਂ ਲੜਨੀ ਲੜਾਈ। ਇੱਕ ਵਾਰ ਤਾਂ ਅਸੀਂ ਗੰਗਾ ਨਗਰ ਲੱਗੇ ਹੋਏ ਸੀ, ਆਹ ਜਿਹੜੀ ਕੋਰ ਆ ਆਪਣੀ ਅੰਬਾਲੇ ਵਾਲੀ, ਤੇ ਸਾਡੇ ਕੋਲੋਂ ਅੱਗੇ ਨਿਕਲ ਚਲੀ ਗਈ ਪਾਕਿਸਤਾਨ ਦੀ, ਉਹ ਜਿਹੜੀ ਨਦੀ ਆ ਉਹਦੇ ਉੱਤੇ ਚਲੀ ਗਈ ਸੀ ਕੋਰ। ਇਹ ਬਿਲਕੁਲ ਕੰਮ ਫਿੱਟ ਹੋ ਗਿਆ ਸੀ, ਪਰ ਫੇਰ ਪਤਾ ਨਹੀਂ ਕੀ ਬਣ ਫੇਰ ਪਈ ਤੇ ਰਾਤੋਂ ਰਾਤ ਫਿਰ ਵਾਪਸ ਬੁਲਾਈ। ਇਸ ਕਰਕੇ ਸਰਕਾਰਾਂ ਨੂੰ ਸਾਡੀਆਂ ਇਹੀ ਰਿਕੁਐਸਟਾਂ ਨੇ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ ਤੇ ਇਹ ਸਾਡੇ ਨਾਲ ਕੋਈ ਮਤਰੇਈ ਮਾਂ ਵਾਲਾ ਸਲੂਕ ਨਾ ਕੀਤਾ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਮੀਟਿੰਗ ਦੇ ਪ੍ਰਧਾਨ ਜਿਹੜੇ ਕੈਪਟਨ ਅਮਰੀਕ ਸਿੰਘ ਨੇ, ਉਹ ਕਿਸੇ ਕਾਰਨ ਉਹਨਾਂ ਨੂੰ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ, ਹਾਜ਼ਰ ਨਹੀਂ ਹੋ ਪਾਏ। ਤੇ ਭਾਈ ਰਜਿੰਦਰ ਸਿੰਘ ਨੇ ਉਹਨਾਂ ਜਗ੍ਹਾ ਮੀਟਿੰਗ ਲਈ ਆ। ਜਿਹੜੀ ਸਾਡੀ ਐਸੋਸੀਏਸ਼ਨ ਆ, ਇਹ ਨਿਰੋਲ ਇੱਕ ਆਰਮੀ ਦੀ ਐਸੋਸੀਏਸ਼ਨ ਆ ਔਰ ਸਾਡੀਆਂ ਜਿਹੜੀਆਂ ਉਪਲਬਧੀਆਂ ਨੇ, ਜੋ ਵੀ ਸਾਡੇ ਸੈਨਿਕ, ਸਾਬਕਾ ਸੈਨਿਕ ਦੀ ਡੈਥ ਹੋ ਜਾਂਦੀ ਹੈ, ਤਾਂ ਜਿਹੜਾ ਉਹਨਾਂ ਦੀਆਂ ਵੀਰ ਨਾਰੀਆਂ ਨੇ, ਉਹਨਾਂ ਵਾਸਤੇ ਸਾਡੀ ਸੰਸਥਾ ਜੋ ਹੈ ਨਾ, ਪ੍ਰਾਇਰਟੀ ਬੇਸ ਪਰ ਉਹਨਾਂ ਦਾ ਸਾਰਾ ਕੰਮ ਫ੍ਰੀ ਆਫ ਕੋਸਟ ਕਰਾਉਂਦੀ। ਜੋ ਵੀ ਸਾਡੇ ਆਪਸ ਦੇ ਵਿੱਚੋਂ ਸਾਡੇ ਵਿਛੜ ਜਾਂਦੇ ਨੇ ਸਾਬਕਾ ਸੈਨਿਕ, ਉਹਨਾਂ ਵਾਸਤੇ ਵੀ ਸਾਡੀਆਂ ਸਾਡੀ ਸੰਸਥਾ ਦੇ ਵਿੱਚੋਂ ਉਹਨਾਂ ਦੇ ਭੋਗ ਦੇ ਉੱਤੇ ਉਹਨਾਂ ਦੇ ਨੈਕਸਟ ਆਫ ਕਿਨ ਨੂੰ ਅਸੀਂ ਪਗੜੀ ਦੀ ਰਸਮ ਅਦਾ ਕਰਦੇ ਹਾਂ। ਸਾਡੀ ਸੰਸਥਾ ਦੇ ਕੋਲ ਕੋਈ ਪ੍ਰੋਪਰ ਜਗ੍ਹਾ ਨਹੀਂ ਹੈ ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੀ ਮੀਟਿੰਗ ਕਰਦੇ ਹਾਂ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਸੰਸਥਾ ਹੈ, ਇਹ ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਹਰ ਵਰਗ ਦੇ ਨਾਲ ਖੜ੍ਹੀ ਆ ਤੇ ਸਾਨੂੰ ਆਪਣੀ ਮੀਟਿੰਗ ਕਰਨ ਦੇ ਵਾਸਤੇ ਕੋਈ ਗੌਰਮੈਂਟ ਆਪਣੇ ਸਰਕਾਰੀ ਜ਼ਮੀਨ ਦੇ ਵਿੱਚੋਂ ਸਾਨੂੰ ਥੋੜ੍ਹੀ ਬਹੁਤ ਜਗ੍ਹਾ ਦਿੱਤੀ ਜਾਵੇ, ਜਿਹਦੇ ਕਰਕੇ ਸਾਡੀ ਸੰਸਥਾ ਜੋ ਹੈ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਵੀਰੋ, ਆਪਾਂ ਮਹੀਨੇ ਬਾਅਦ ਮੀਟਿੰਗ ਕਰਦੇ ਹਾਂ। ਆਪਣੇ ਸਾਬਕਾ ਸੈਨਿਕ ਵੀਰਾਂ ਦੀਆਂ ਮੁਸ਼ਕਲਾਂ ਜੋ ਨੇ ਆਉਂਦੀਆਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਇੱਥੇ ਫ੍ਰੀ ਆਫ ਕਾਸਟ ਉਹਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਂਦੀਆਂ ਨੇ। ਜਾਂ ਕੋਈ ਵੀਰ ਦੀ ਡੈਥ ਹੋ ਜਾਂਦੀ ਆ, ਉਹਨਾਂ ਦੀਆਂ ਵੀਰ ਨਾਰੀਆਂ ਨੇ, ਉਹਨਾਂ ਨੂੰ ਪੈਨਸ਼ਨ ਲਵਾਉਣੀ ਜਾਂ ਕੋਈ ਹੋਰ ਦਿੱਕਤ ਆਉਂਦੀ ਆ, ਉਹ ਵੀ ਹੱਲ ਕਰਨਾ। ਔਰ ਸਾਬਕਾ ਸੈਨਿਕ ਵੀਰੋ, ਬਾਈ ਆਪਾਂ ਪਹਿਲਾਂ ਖੰਨੇ ਦੇ ਨਾਲ ਅਟੈਚ ਹੁੰਦੇ ਸੀਗੇ, ਖੰਨਾ ਸਾਬਕਾ ਸੈਨਿਕ ਐਸੋਸੀਏਸ਼ਨ ਦੇ ਨਾਲ। ਸਰਦਾਰ ਅਮਰੀਕ ਸਿੰਘ ਜੋ ਆਪਣੇ ਪ੍ਰਧਾਨ ਨੇ, ਉਹ ਕੁਛ ਵੀਰ ਹੋਰ ਆਪਣੇ ਪੁਰਾਣੇ ਨੇ, ਕੁਛ ਨਵੇਂ, ਜਿਹੜੀ ਹੁਣ ਤਾਂ ਨਵੇਂ ਤਾਂ ਬਹੁਤੇ ਨਹੀਂ, ਇਹ ਤਿੰਨ ਚਾਰ ਸਾਲ ਤੋਂ ਸਾਰੇ ਪੁਰਾਣੇ ਹੀ ਆ ਰਹੇ ਨੇ। ਫਿਰ ਆਪਾਂ ਇਹਨੂੰ ਬਣਾਇਆ ਸੰਸਥਾ ਨੂੰ, ਬਹੁਤ ਮਿਹਨਤ ਕਰਕੇ ਇਹਨੂੰ ਸੰਸਥਾ ਨੂੰ ਬਣਾਇਆ ਹੈ ਕਿ ਸਾਡੇ ਇਲਾਕੇ ਦੇ ਵਿੱਚ ਆਪਾਂ ਇਕੱਠੇ ਹੋ ਕੇ ਆਪਣੀਆਂ ਮੁਸ਼ਕਲਾਂ ਹੱਲ ਕਰ ਸਕੀਏ। ਤਾਂ ਕਿ ਇੱਥੇ ਬਹੁਤ ਅਪੀਲ ਕੀਤੀ ਜਾਂਦੀ ਹੈ ਵੀ ਸਾਬਕਾ ਸੈਨਿਕ ਵੀਰ ਵੱਧ ਤੋਂ ਵੱਧ ਆਓ, ਪਰ ਇਸ ਗੱਲ ਵੱਲ ਸਾਬਕਾ ਸੈਨਿਕ ਧਿਆਨ ਨਹੀਂ ਦਿੰਦੇ ਵੀਰ। ਅਤੇ ਫਿਰ ਅਪੀਲ ਆ ਸਾਬਕਾ ਸੈਨਿਕ ਵੀਰਾਂ ਨੂੰ ਵੱਧ ਤੋਂ ਵੱਧ ਮੀਟਿੰਗ ਵਿੱਚ ਆ ਕੇ ਯੋਗਦਾਨ ਪਾਓ, ਤਾਂ ਕਿ ਸਾਡੇ ਸਾਬਕਾ ਸੈਨਿਕਾਂ ਦੀਆਂ ਮੁਸ਼ਕਲਾਂ ਨੇ ਜੋ ਆਪਾਂ ਇੱਥੇ ਬੈਠ ਕੇ ਹੱਲ ਕਰ ਸਕੀਏ, ਦੁੱਖ ਤਕਲੀਫਾਂ ਦੱਸ ਕੇ ਆਪਾਂ ਇੱਕ ਦੂਜੇ ਨੂੰ। ਬਾਕੀ ਮਹੀਨੇ ਬਾਅਦ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ, ਘਰੇਲੂ ਜੋ ਦੁੱਖ ਤਕਲੀਫਾਂ ਨੇ ਜਾਂ ਕੋਈ ਹੋਰ ਆਪਣਾ ਚੀਜ਼ ਆਪਾਂ ਇੱਕ ਦੂਜੇ ਨਾਲ ਸਾਂਝਾ ਕਰਦੇ ਹਾਂ। ਇਹ ਬਹੁਤ ਹੀ ਵੱਡੀ ਗੱਲ ਹੈ ਜਿਹੜੇ ਕਿ ਆਪਾਂ ਪਿੰਡ ਦੇ ਵਿੱਚ ਇਹ ਇੱਕ ਦੂਜੇ ਨਾਲ ਬਹੁਤੇ ਚਿਰ ਨਹੀਂ ਬੈਠ ਸਕਦੇ, ਕਿਉਂਕਿ ਸਾਡਾ ਸਿਵਲੀਅਨਾਂ ਦੇ ਨਾਲ ਸਾਡਾ ਬਹੁਤ ਫਰਕ ਹੁੰਦਾ ਸਾਬਕਾ ਸੈਨਿਕਾਂ ਦਾ। ਅਸੀਂ ਸਾਬਕਾ ਸੈਨਿਕ ਵੀ ਇਕੱਠੇ ਹੋ ਕੇ ਆਪਣਾ ਦੁੱਖ ਸੁੱਖ ਮਹੀਨੇ ਬਾਅਦ ਸਾਂਝਾ ਵੀ ਕਰ ਲੈਂਦੇ ਹਾਂ। ਔਰ ਬਾਕੀ ਆ ਚੇਅਰਮੈਨ ਸਾਹਿਬ ਨੇ ਵੀ ਮੇਰੇ ਤੋਂ ਪਹਿਲਾਂ ਕੁਝ ਗੱਲਾਂ ਦੱਸੀਆਂ ਨੇ, ਗੁਲਜ਼ਾਰ ਸਿੰਘ ਸਾਹਿਬ ਨੇ ਦੱਸੀਆਂ ਨੇ, ਸਾਡੇ ਕੋਲ ਪ੍ਰੋਪਰ ਜਗ੍ਹਾ ਨਹੀਂ ਹੈ ਦਫ਼ਤਰ ਲਈ, ਅਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਦਫ਼ਤਰ ਵਾਸਤੇ ਕੋਈ ਜਗ੍ਹਾ ਅਲਾਟ ਕੀਤੀ ਜਾਵੇ ਜਿੱਥੇ ਅਸੀਂ ਆਪਣਾ ਪੱਕਾ ਦਫ਼ਤਰ ਬਣਾ ਕੇ ਉੱਥੇ ਅਸੀਂ ਹੋਰ ਸੇਵਾਵਾਂ ਵੀ ਸਿਵਲ ਬੱਚਿਆਂ ਦੀਆਂ, ਜਿਵੇਂ ਕਿ ਉਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ, ਉਹਦਾ ਹੱਲ ਕਰਨ ਖਾਤਰ ਜਾਂ ਕੰਪਿਊਟਰ ਕੋਰਸ ਐਰਾ ਵਗੈਰਾ ਕਰਾਉਣ ਖਾਤਰ ਅਸੀਂ ਕੰਪਿਊਟਰ ਦਾ ਵੀ ਸਿਸਟਮ ਖੋਲ੍ਹ ਸਕੀਏ। ਬਾਕੀ ਬਹੁਤ ਗੱਲਾਂ ਨੇ ਜਿਹੜੀਆਂ ਕਿ ਸਾਨੂੰ ਜੇ ਦਫ਼ਤਰ ਮਿਲ ਜੇ ਅਸੀਂ ਉੱਥੇ ਹੱਲ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਤੁਹਾਡੀ ਮੀਟਿੰਗ ਸੀਗੀ ਐਕਸ ਸਰਵਿਸਮੈਨਾਂ ਦੀ, ਕੀ ਕੀ ਪੰਜਾਬ ਸਰਕਾਰ ਕੋਲੋਂ ਮੰਗਾਂ ਨੇ ਤੁਹਾਡੀਆਂ?
ਸਤਿ ਸ਼੍ਰੀ ਅਕਾਲ ਜੀ। ਸਾਡੀ ਜੋ ਲੁਧਿਆਣਾ ਸਾਬਕਾ ਸੈਨਿਕ ਵੈਲਫੇਅਰ ਜੋ ਬਣੀ ਹੋਈ ਹੈ, ਇਹ ਇਹ ਅਸੀਂ ਆਪ ਦੇ ਜਿਹੜੇ ਫੌਜੀ ਵੀਰ ਨੇ ਸਾਡੇ, ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਨੂੰ ਆਉਂਦੀਆਂ ਨੇ, ਪੈਨਸ਼ਨ 'ਚ ਆਉਂਦੀ ਕਿਸੇ ਨੂੰ, ਕਿਸੇ ਪਾਸੇ ਕੋਈ ਵੀ ਪ੍ਰੋਬਲਮ ਆਉਂਦੀ, ਉਹਨਾਂ ਦੇ ਮਸਲੇ ਹੱਲ ਕਰਨ ਵਾਸਤੇ ਇਹ ਯੂਨੀਅਨ ਬਣਾਈ ਹੋਈ ਹੈ। ਜਾਂ ਜਿਹੜੇ ਸਾਡੇ ਕੋਈ ਫੌਜੀ ਵੀਰ ਰੱਬ ਨਾ ਕਰੇ ਕੋਈ ਗੁਜ਼ਰ ਜਾਂਦੇ ਆ, ਅਤੇ ਉਹਨਾਂ ਦੀਆਂ ਵੀਰ ਨਾਰੀਆਂ ਜਿਹੜੀਆਂ, ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਲਵਾਉਣੀਆਂ ਨੇ, ਉਹਨਾਂ ਦੇ ਵਾਸਤੇ ਉਪਰਾਲਾ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਕਿਸੇ ਹੋਰ ਪਾਸੇ ਭੱਜ ਨੱਠ ਨਾ ਕਰਨੀ ਪਵੇ। ਅਤੇ ਆਮ ਜੇ ਹੋਰ ਕਿਸੇ ਪਾਸੇ ਜਾਂਦੇ ਤਾਂ ਲੁੱਟ ਖਸੁੱਟ ਬਹੁਤ ਚੱਲਦੀ ਹੈ। ਅੱਜ ਕੱਲ੍ਹ ਫੌਜੀਆਂ ਦੇ ਪੈਨਸ਼ਨਾਂ ਲਵਾਉਣ ਦੇ ਉੱਤੇ ਵੀ ਲੋਕ ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਰੁਪਈਆ ਲੈ ਰਹੇ ਨੇ, ਪਰ ਅਸੀਂ ਇਹ ਕੰਮ ਫਰੀ ਦੇ ਵਿੱਚ ਕਰਦੇ ਹਾਂ। ਕਿਸੇ ਦਾ ਕੋਈ ਪੈਸਾ ਨਹੀਂ ਲੱਗਦਾ, ਆਪਣੇ ਕੋਲੋਂ ਪੈਸੇ ਖਰਚ ਕੇ ਅਸੀਂ ਲੋਕਾਂ ਦਾ ਭਲਾ ਕਰਦੇ ਹਾਂ। ਬਾਕੀ ਸਾਡੇ ਜੋ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਕੰਪਿਊਟਰ ਵਾਲਿਆਂ ਨਾਲ ਵੀ ਲਿੰਕ ਕਰਿਆ ਹੋਇਆ। ਅਗਰ ਕਿਸੇ ਦੇ ਬੱਚੇ ਕੋਈ ਕੰਪਿਊਟਰ ਦੇ ਵਿੱਚ ਕੰਮ ਸਿੱਖਣਾ ਚਾਹੁੰਦੇ ਨੇ, ਉੱਥੇ ਕੰਮ ਕਰਨਾ ਚਾਹੁੰਦੇ, ਤਾਂ ਉੱਥੇ ਵੀ ਫੀਸ ਲੈਸ ਕਰਵਾ ਕੇ ਅਸੀਂ ਉਹਨਾਂ ਨੂੰ ਕੰਪਿਊਟਰ ਕੋਰਸ ਕਰਾਉਂਦੇ ਹਾਂ। ਬਾਕੀ ਹੋਰ ਸਿਵਲ ਦੇ ਵਿੱਚ ਵੀ ਜੇ ਕਿਸੇ ਦੀ ਕੋਈ ਸਾਡੇ ਫੌਜੀ ਵੀਰ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹਦੇ ਨਾਲ ਸਾਰੇ ਡਟ ਕੇ ਅਸੀਂ ਖੜ੍ਹਦੇ ਹਾਂ, ਉਹਨਾਂ ਦਾ ਸਾਥ ਦਿੰਦੇ ਹਾਂ ਅਤੇ ਹਰ ਪ੍ਰੋਗਰਾਮ ਵਿੱਚ ਅਸੀਂ ਇਕੱਠੇ ਰਹਿੰਦੇ ਹਾਂ। ਮਹੀਨੇ ਬਾਅਦ ਸਾਡੀ ਇੱਕ ਮੀਟਿੰਗ ਹੁੰਦੀ ਹੈ। ਇਹ ਮੀਟਿੰਗ ਦਾ ਏਜੰਡਾ ਹੁੰਦਾ ਕਿ ਸਾਡਾ ਕਿ ਜੋ ਵੀ ਸਾਡੀਆਂ ਗੱਲਾਂ ਹੁੰਦੀਆਂ ਨੇ, ਜੋ ਸਰਕਾਰ ਦੇ ਖਿਲਾਫ ਜਾਂ ਕੋਈ ਜੋ ਵੀ ਸਾਡਾ ਡੀ ਏ ਵਾਧਾ ਜਾਂ ਸਾਡੀ ਪੇ ਦੇ ਬਾਰੇ ਹੁੰਦੇ ਆ, ਸਾਰਾ ਇਹਨੂੰ ਦੱਸਿਆ ਜਾਂਦਾ, ਈ ਸੀ ਐਚ ਐਸ ਬਾਰੇ ਦੱਸਿਆ ਜਾਂਦਾ, ਕੰਟੀਨਾਂ ਬਾਰੇ ਦੱਸਿਆ ਜਾਂਦਾ। ਜੇ ਹਾਂ ਜੇ ਇਹਦੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹ ਮਸਲੇ ਹੱਲ ਕੀਤੇ ਜਾਂਦੇ।
Thank you sir.